ਰਮਿੰਗ ਟਰੈਕਟਰ ਨੂੰ ਕਰਾਉਣੀ ਚਾਹੀਦੀ ਹੈ ਕਿ ਨਾ? ਵੈਸੇ ਤੈਨੂੰ ਕੀ ਲੱਗਦਾ, ਕੋਈ ਉਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋ ਸਕਦਾ ਬਾਅਦ ਚ ਕੋਈ ਵੀ ਕਲਰ ਜਾਓ ਇਹਦੇ ਉੱਤੋਂ ਪਾਲਿਸ਼ ਉਤਰ ਜੂ, ਚਮਕ ਆਊਗੀ ਪੱਕਾ?
ਕੋਈ ਸਾਈਡ ਇਫੈਕਟ ਨਹੀਂ ਵੀਰੇ, ਨਾ ਨਾ, ਕੁਝ ਨਹੀਂ ਉਤਰਦੇ। ਫੁੱਲ ਵਾਮ ਕਾ ਦੇਖੀ ਚੱਲ ਚਲਾ ਦੇ।
ਨਹੀਂ, ਲਾਈਫ ਵਾਸਤੇ ਆਊਗੀ ਉਹ ਕੇਰਾਂ ਕੇਰਾਂ ਆਊ?
ਨਾ ਨਾ, ਕੇਰਾਂ ਕਿਉਂ ਲਾਈ ਵਾਸਤੇ ਆਊ।
ਲਾਈਫ ਵਾਸਤੇ ਜਿਵੇਂ ਗੱਡੀਆਂ 'ਚ ਰਹਿੰਦੀ ਆ।
ਓਕੇ ਲਾਈ ਬੱਚੇ।
ਵੀ ਮਿੱਤਰੋ ਕੱਲੀ ਗੇੜੀ ਛੇੜੀ ਨਹੀਂ, ਘਰ ਦੇ ਵੀ ਕੰਮ ਕਰਨੇ ਪੈਂਦੇ ਆ, ਸੌਦਾ ਪੱਤਾ ਲੈ ਕੇ ਜਾਣਾ ਪੈਣਾ ਨਾਲ। ਟਰੈਕਟਰ ਦੇਖ ਕੇ ਬਾਈ ਆ ਗਏ। ਪਿੰਡ ਕਿਹੜਾ ਬਾਈ ਆਪਣਾ? ਸੇਲ ਵਾਲੇ ਤੋਂ ਭਰਾ ਆ ਗਏ, ਟਰੈਕਟਰ ਦੇਖ ਕੇ ਲੰਘੇ ਜਾਂਦੇ ਸੀ, ਰੁਕ ਗਏ। ਆਪਾਂ ਸਲੂਨ ਖੜੇ ਸੀ ਉਰੇ। ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਆਪਾਂ ਟਰੈਕਟਰ ਛੇੜ ਲਿਆ ਸੀ ਸ਼ਨੀ ਕੋਲੋਂ ਤੇ ਹੁਣ ਚੱਲੇ ਪਾਤੜਾਂ। ਤੇ ਆਪਾਂ ਨੇ ਥੋੜਾ ਜਿਹਾ ਇੱਕ ਤਾਂ ਟਰੈਕਟਰ ਦਾ ਕੰਮ ਕਰਾਉਣਾ ਤੇ ਇੱਕ ਅੱਜ ਆਪਾਂ ਨੇ ਦੁਬਾਰਾ ਸ਼ੂਟ ਵੀ ਕਰਨਾ ਥੋੜਾ। ਇੱਕ ਤਾਂ ਸ਼ਨੀ ਆਪਾਂ ਰਮਿੰਗ ਕਰਾਉਣੀ ਆ ਤੇ ਬਾਕੀ ਮਿਊਜ਼ਿਕ ਸਿਸਟਮ ਆਪਣਾ ਆ ਗਿਆ ਤੇ ਛਾਤਰੀ ਛੁਤਰੀ ਸਾਰਾ ਕੁਝ ਹੁਣ ਚੇਂਜ ਕਰ ਦੇਣਾ। ਫਤਿਹਗੜ੍ਹ ਸਾਹਿਬ ਦੇ ਰਹਿ ਗਏ ਦਿਨ ਥੋੜੇ, ਤਿਆਰੀ ਚੱਲੀ ਜਾਂਦੀ ਆ। ਤੇ ਹੁਣ ਚੱਲਦੇ ਆ ਪਾਤੜਾਂ, ਰਮਿੰਗ ਕਰਾਉਨੇ ਆ ਤੇ ਪੁੱਛਦੇ ਉਹਨੂੰ ਅੱਜ ਕਰੂਗਾ ਕੱਲ ਕਰੂਗਾ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਕਿਉਂਕਿ ਗੱਡੀਆਂ ਦਾ ਕੰਮ ਆ ਉਹ ਮੁੰਡੇ ਕੋਲ, ਆਪਣਾ ਯਾਰ ਬੇਲੀ ਆ, ਤਾਂ ਕਰਕੇ ਟਰੈਕਟਰ ਤੇ ਆਪਾਂ ਨੇ ਜ਼ੋਰ ਪਾ ਕੇ ਕਰਾਉਣੀ ਆ ਵੀ ਕਰਨੀ ਹੀ ਕਰਨੀ ਆ। ਬਾਕੀ ਆਪਾਂ ਨੇ ਨਾ ਜ਼ਿਆਦਾ ਰਗੜ ਕੇ ਨਹੀਂ ਕਰਨੀ, ਹੋਰ ਨਾਰਮਲ ਜੀ ਕਰਵਾਉਣੀ ਆ। ਬਾਕੀ ਅੱਗੇ ਐਕਸਪੀਰੀਅੰਸ ਤੁਹਾਨੂੰ ਦੱਸ ਦਾਂਗੇ ਵੀ ਰਮਿੰਗ ਦਾ ਫਾਇਦਾ ਕਿ ਨਹੀਂ ਫਾਇਦਾ ਟਰੈਕਟਰ ਤੇ, ਹਨਾ। ਉਹ ਆਪਾਂ ਜ਼ਿਆਦਾ ਦੱਬ ਕੇ ਦਾਬ ਦੇ ਕੇ ਨਹੀਂ ਕਰਾਉਣੀ, ਯਾਨੀ ਕਿ ਨਾਰਮਲ ਜੀ ਕਰਾਉਣੀ ਆ। ਤੁਹਾਨੂੰ ਸਕ੍ਰੈਚ ਦਿਖਾਵਾਂ ਮੈਂ, ਜਿਵੇਂ ਜਿਹੜੇ ਆ ਕੱਚੇ ਸਕ੍ਰੈਚ ਜੇ ਪੈ ਰਹੇ ਆ, ਦੇਖੋ ਆ ਲੈਣਾ ਜੀਆਂ ਆ ਦੇਖੋ ਆ ਜਿਹੜੇ ਕੱਪੜੇ ਦੀਆਂ ਲਾਈਨਿੰਗ ਜੀ ਪੈ ਰਹੀ ਆ, ਆ ਸਾਰੀ ਆ ਦੇਖੋ ਇਹ ਜ਼ਿਆਦਾ ਹੋ ਗਈ, ਇਹਦੇ ਕਰਕੇ ਆਪਾਂ ਕਰਾਉਣੀ ਆ। ਆ ਜਿਵੇਂ ਆ ਦਾਗ ਦੂਗ ਜੇ ਪੈ ਰਹੇ ਨੇ, ਦੇਖੋ ਇਹ ਜੇ ਇਹ ਸਾਫ਼ ਹੋ ਗਈਆਂ ਤੁਹਾਨੂੰ ਐਕਸਪੀਰੀਅੰਸ ਆਪਾਂ ਦੱਸ ਦਾਂਗੇ। ਤੇ ਹੁਣ ਚੱਲਦੇ ਆ, ਚੱਲੀਏ ਸਨੀ, ਚੱਲ ਬਈ। ਲੈ ਵੀ ਮਿੱਤਰੋ ਬੈਟਰੀ ਦਾ ਸੈੱਟ ਆ, ਈਸ਼ਵਰ ਕਹਿੰਦਾ ਹੁਣ ਸੈਲਫ ਖੋਲਣਾ ਪੈਣਾ, ਈਸ਼ਵਰ ਕੋਲੇ ਆਏ ਸੀ ਪਾਤੜਾਂ, ਸੈਲਫ ਕਰਾਉਣੇ ਇਤਨੇ ਰਮਿੰਗ ਵਾਲੇ ਕੋਲ ਜਾ ਆਈ ਆਪਾਂ।
ਇਧਰੋਂ ਬਣਾਈ ਜਦੋਂ ਘੁੰਮ ਕੇ ਆਊਗਾ। ਥੋੜਾ ਡਰ ਡਰ ਕੇ ਚਲਾ ਰਿਹਾ ਮੈਂ।
ਲੈ ਵੀ ਮਿੱਤਰੋ, ਉਹ ਆਪਾਂ ਰੀਲਾਂ ਰੂਲਾਂ ਸ਼ੂਟ ਕਰ ਰਹੇ ਸੀ, ਮੁੰਡੇ ਫੋਟੋ ਖਿੱਚ ਰਹੇ ਸੀ, ਇਹ ਵੀ ਆ ਗਏ ਉਹਨਾਂ ਨੂੰ, ਤੇ ਆਪਾਂ ਰੀਲਾਂ ਸ਼ੂਟ ਕਰ ਲਈਆਂ। ਹੁਣ ਇੱਧਰ ਆਏ ਸੀ ਬਾਜ਼ਾਰ 'ਚ ਤੇ ਹੁਣ ਆਪਾਂ ਟਰੈਕਟਰ ਕਰਾ ਕੇ ਲਿਆਉਂਦੇ ਆ ਰਮਿੰਗ, ਠੀਕ ਆ। ਮਿਲਦੇ ਆ ਫਿਰ ਸ਼ਾਪ ਤੇ ਚੱਲ ਗਏ। ਆ ਜਿਹੜੇ ਸਕ੍ਰੈਚ ਜੇ ਦੇਖਦੇ ਆ ਤੁਹਾਨੂੰ ਨਾ, ਆਹ ਸਾਰੇ ਇਹ ਸਾਰੇ ਚੁਕਾ ਦੇਣੇ ਆ, ਹੁਣ ਦੁਕਾਨ ਤੇ ਚੱਲਦੇ ਆ ਹੁਣ। ਵੀ ਮਿੱਤਰੋ ਪਹੁੰਚ ਗਏ ਬਾਈਆਂ ਕੋਲੇ ਤੇ ਇਹਨਾਂ ਦਾ ਕੰਮ ਤਾਂ ਵੈਸੇ ਗੱਡੀਆਂ ਦਾ, ਇਹ ਤਾਂ ਆਪਣੀ ਯਾਰੀ ਦੋਸਤੀ ਕਰਕੇ ਟਰੈਕਟਰ ਆਇਆ। ਪਹਿਲੀ ਵਾਰੀ ਕਰ ਰਹੇ ਹੋ, ਪਹਿਲਾਂ ਵੀ ਕਰਿਆ ਟਰੈਕਟਰ?
ਪਹਿਲੀ ਵਾਰੀ ਕਰ ਰਿਹਾ ਵੀਰੇ।
ਪਹਿਲੀ ਵਾਰੀ ਆ ਸਿਸਟਮ, ਕਿਉਂਕਿ ਇਹਨਾਂ ਕੰਮ ਗੱਡੀਆਂ ਦਾ ਬਾਈ, ਠੀਕ ਆ। ਆ ਜਿਹੜੇ ਛੋਟੇ ਮੋਟੇ ਦੀਂਦੇ ਆ ਤੁਹਾਨੂੰ ਸਕ੍ਰੈਚ ਪਹਿਲਾਂ ਦਿਖਾਏ ਸੀ, ਚੱਕ ਦੇਣੇ ਆ ਹੁਣ ਸਾਰੇ, ਠੀਕ ਆ। ਬਾਕੀ ਵੀਡੀਓ ਪੂਰੀ ਦੇਖਿਓ, ਫਿਰ ਤੁਹਾਨੂੰ ਸਾਰਾ ਐਕਸਪੀਰੀਅੰਸ ਦੱਸਾਂਗੇ ਵੀ ਰਮਿੰਗ ਟਰੈਕਟਰ ਨੂੰ ਕਰਾਉਣੀ ਚਾਹੀਦੀ ਆ ਕਿ ਨਾ। ਵੈਸੇ ਤੈਨੂੰ ਕੀ ਲੱਗਦਾ, ਕੋਈ ਉਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋ ਸਕਦਾ ਬਾਅਦ ਚ ਕੋਈ ਵੀ ਕਲਰ ਜਾਓ ਇਹਦੇ ਉੱਤੋਂ ਪਾਲਿਸ਼ ਉਤਰ ਜੂ, ਚਮਕ ਆਊਗੀ ਪੱਕਾ?
ਕੋਈ ਸਾਈਡ ਇਫੈਕਟ ਨਹੀਂ ਵੀਰੇ। ਨਾ ਨਾ, ਕੁਛ ਨਹੀਂ ਉਤਰਦੀ, ਫੁੱਲ ਵਾਮ ਕਾ ਦੇਖੀ ਚੱਲ ਮਾਰ।
ਨਹੀਂ ਨਹੀਂ, ਲਾਈਫ ਵਾਸਤੇ ਆਊਗੀ ਉਹ ਕੇਰਾਂ ਕੇਰਾਂ ਆਊ?
ਨਾ ਨਾ, ਕੇਰਾਂ ਕਿਉਂ ਲਾਈ ਵਾਸਤੇ ਆਊ।
ਲਾਈਫ ਵਾਸਤੇ ਜਿਵੇਂ ਗੱਡੀਆਂ 'ਚ ਰਹਿੰਦੀ ਆ।
ਹਾਂ ਹਾਂ, ਜਿਵੇਂ ਗੱਡੀ
ਲੈ ਵੀ ਮਿੱਤਰੋ, ਅੱਗੇ ਵੀਡੀਓ ਪੂਰੀ ਦੇਖਿਓ ਹੁਣ ਤੁਸੀਂ। ਤੇ ਆਪਣੀ ਵਰਕਸ਼ਾਪ ਐਡਰੈਸ ਦੱਸੀ।
ਲਵ ਆਸ਼ੀ ਇੱਧਰ 90 ਫੁੱਟੀ ਦੇ।
90 ਫੁੱਟੀ ਰੋਡ ਤੇ ਪਿੱਛੇ ਹਟ ਕੇ ਆਏ ਨਾ ਜੀ ਥੋੜੀ, ਪਰ ਕਾਰ ਬਾਜ਼ਾਰ 'ਚ ਆ। ਮਿੱਤਰੋ ਕਰਤਾ ਸ਼ੁਰੂ ਕੰਮ।
ਚੰਗਾ ਟਾਇਰ ਮੇਰਾ ਓਕੇ ਲਵ you ਬੱਚੇ।
ਉਹਨੇ ਜ਼ਿਆਦਾ ਲਾਈ ਹੋਈ ਆ।
ਅਸੀਂ ਮਿਕਸ ਕਰਕੇ ਵਿੱਚ ਇਹਦੇ ਦੂਈ ਮਹਿੰਗੀ ਹੈ ਜਿਹੜੀ ਉਹ ਕੱਲੀ ਦੂਈ ਮਾਰਦਾ ਮੋਟੀ।
ਵੱਜ ਗਈ।
ਹਾਂ, ਪਾਲਸ਼ ਵੱਜੂ।
ਹੋਰ ਕੀ ਵੱਜੂਗਾ ਹੁਣ ਇਹ ਤੇ? ਪਾਲਿਸ਼। ਫਿਰ ਪਹਿਲਾਂ ਵਾਸ਼ ਹੋਊਗਾ ਹੈ, ਫਿਰ ਪਾਲਿਸ਼ ਹੈ। ਲੈ ਵੀ ਮਿੱਤਰੋ, ਰਮਿੰਗ ਵੱਜ ਗਈ ਤੇ ਹੁਣ ਹੋਣੀ ਆ ਵਾਸ਼ਿੰਗ, ਫੇਰ ਵੱਜਣੀ ਆ ਤੇ ਪਾਲਿਸ਼। ਹੁਣ ਵਾਸ਼ ਕਰਨਾ। ਅੱਜ ਤਾਂ ਪਾਲਿਸ਼ ਵੱਜਣੀ ਆ। ਬਾਕੀ ਕੁਆਲਿਟੀ ਚੈੱਕ ਕਰੋ ਦੀਂਦਾ ਫਿਰ ਮੂੰਹ ਅੱਜ ਤਾਂ ਸਾਫ਼ ਨਹੀਂ ਕਰਿਆ। ਲੈ ਮਿੱਤਰੋ, ਬੈਟਰੀ ਵੀ ਲੋ ਆ ਫੋਨ ਦੀ ਤੇ ਡਾਟਾ ਕੇਬਲ ਪੈਰ ਥੱਲੇ ਆ ਗਈ, ਮੂੰਹ ਜਿਹਾ ਹੀ ਉੱਡ ਗਿਆ ਇਹਦਾ। ਪਾਵਰ ਬੈਂਕ 'ਚ ਲੱਗੀ ਹੋਈ ਸੀ, ਮੈਂ ਫੋਨ 'ਚੋਂ ਕੱਢਤੀ ਤੇ ਉੱਤੋਂ ਸਾਰੀ ਇਹ ਟੁੱਟ ਗਈ। ਹੈਗਾ ਚਲੋ 50% ਬਣ ਜਾਣੀ ਆ ਵੀਡੀਓ, ਬਾਕੀ ਦੁਕਾਨ ਤੇ ਜਾ ਕੇ ਦੁਬਾਰਾ ਕਰਨਾ ਪੈਣਾ ਚਾਰਜ।
ਇੱਧਰ ਗੱਡੀ ਵੀ ਤਿਆਰ ਕਰਨ ਲੱਗ ਰਹੇ ਨੇ, ਸਾਰਾ ਕੁਝ ਹੀ ਖੋਲੀ ਬੈਠੇ ਨੇ ਪਤੰਦਰ। ਜਿਹੜੀ ਆਪਾਂ ਕਹਿੰਦੇ ਨੇ ਜਮੀ ਓਰੀਜਨਲ ਆ, ਜਮੀ ਸਾਫ ਆ, ਆ ਕਰਕੇ ਤੋਰਾਂ ਸਾਰਾ ਕੁਝ, ਡੈਂਟਿੰਗ ਪੇਂਟਿੰਗ ਆ। ਆਪਣੇ ਨਾਲ ਧੋਖਾ ਹੋ ਜਾ ਅਣਜਾਣ ਬੰਦੇ ਨਾਲ। ਲੈ ਵੀ ਮਿੱਤਰਾ, ਸ਼ੋਅ ਘੈਂਟ ਘੈਂਟ ਕੱਢ ਦੇਣੀ ਆ ਤੇ ਟਾਇਰ ਕੱਢ ਲੈਣੀ ਆ ਹੁਣ ਕਾਲੇ ਕਾਲੇ। ਕਹਿੰਦੇ ਪਾਲਿਸ਼ ਲਾ ਕੇ ਛੱਡਣੀ ਆ ਹਜੇ, ਇਹ ਕੈਮੀਕਲ ਜਾ ਜਮਾ ਬਲੈਕ ਕਰ ਦੇਣੇ ਆ। ਲੈ ਵੀ ਮਿੱਤਰੋ, ਰਾਮਿੰਗ ਵੱਜ ਗਈ ਤੇ ਅੱਧੇ ਘੰਟੇ 'ਚ ਤੇ ਟਾਇਰਾਂ ਦੇ ਲੱਗ ਗਿਆ ਘੰਟਾ, ਤੇ ਕਾਲੇ ਕੱਢਣ ਤੇ ਮੰਡਿਆ ਹੋਇਆ ਜੇ ਤਾਂ ਦੇਖਾ ਕਿਉਂ ਹਜੇ ਪਾਲਿਸ਼ ਰਹਿੰਦੀ ਆ। ਘੰਟਾ ਹੋ ਗਿਆ ਟਾਇਰਾਂ ਦੇ ਮੰਡਿਆ ਨੂੰ, ਤਿੰਨ ਨਿਕਲੇ ਨੇ ਹਜੇ, ਇੱਕ ਰਹਿ ਗਿਆ। ਹੁਣ ਨਿਕਲਣੇ ਆ ਕਾਲੇ। ਸ਼ੌਂਕ ਨਾਲ ਚੀਜ਼ਾਂ ਰੱਖਣੀਆਂ ਸੌਖੀਆਂ ਨਹੀਂ ਬਈ, ਮਿਹਨਤ ਭਾਲਦੀਆਂ ਨੇ ਦੇਖੋ। ਤੇ ਬਾਕੀ ਅਜੇ ਸ਼ੋਅ ਤੇ ਲਾਉਣੀ ਹੈਗੀ ਪਾਲਿਸ਼ ਪੋਲਿਸ਼। ਲੈ ਵੀ ਮਿੱਤਰੋ, ਕੈਮੀਕਲ ਵੱਜ ਗਿਆ ਤੇ ਹੋ ਗਿਆ ਸਾਰੇ ਬਲੈਕ ਬਲੈਕ ਕਰਤੇ ਟਾਇਰ। ਬਾਕੀ ਜਦੋਂ ਸੁੱਕ ਗਏ ਫਿਰ ਚੈੱਕ ਕਰਾਉਂਦੇ ਤੁਹਾਨੂੰ। ਤੇ ਹੁਣ ਮਾਰਨੀ ਇਹਦੇ ਪਾਲਿਸ਼ ਪੁਲਿਸ਼, ਫਿਰ ਦੇ ਐਂਡ ਤੇ ਦੇਖਿਓ ਤੁਸੀਂ ਬਸ ਵੀ ਕਿਆ ਗੱਲਬਾਤ ਬਣਦੀ ਆ, ਦੱਸਦੇ ਆ ਤੁਹਾਨੂੰ, ਠੀਕ ਆ। ਵੀ ਮਿੱਤਰੋ, ਵਾਸ਼ ਹੋਣ ਤੋਂ ਬਾਅਦ ਹੁਣ ਫਿਰ ਪਾਲਿਸ਼ ਲੱਗ ਕੇ ਫੇਰ ਗ੍ਰਾਈਂਡਰ ਹੋਣਾ, ਹੁਣ ਬਣਨੀ ਆ ਗੱਲਬਾਤ। ਲੈ ਵੀ ਮਿੱਤਰੋ, ਕਰੋ ਚੈੱਕ, ਹਜੇ ਤਾਂ ਸਾਫ਼ ਹੋਣਾ, ਹਜੇ ਤੱਕ ਪਾਲਿਸ਼ ਵੱਜੀ ਆ, ਹਜੇ ਸਫਾਈ ਨਹੀਂ ਕਰੀ ਚੰਗੀ ਤਰ੍ਹਾਂ। ਅੱਛਾ ਹਾਂ। ਲੈ ਵੀ ਮਿੱਤਰੋ, Mustang ਆਪਣੀ ਕਰਾਤੀ ਹੁਣ ਰਮਿੰਗ।
ਲੈ ਵੀ ਮਿੱਤਰੋ, ਹੋ ਗਿਆ ਕੰਮ, ਕਰੋ ਚੈੱਕ। ਕਿਉਂ ਬਣੀ ਗੱਲ ਮਿੱਤਰੋ, ਕਮੈਂਟ ਕਰਕੇ ਦੱਸਿਓ। ਬਾਕੀ ਵੈਸੇ ਤਾਂ ਭਰਾ ਆਪਣੇ ਗੱਡੀਆਂ ਦਾ ਹੀ ਕੰਮ ਕਰਦੇ ਆ, ਇਹਦਾ ਬਸ ਆਪਣੀ ਰਿਸ਼ਤੇਦਾਰੀ ਆ ਤਾਂ ਕਰਕੇ ਲੱਗੇ। ਤੇ ਆ ਦੇਖੋ ਗੱਡੀਆਂ ਖੜੀਆਂ ਇੱਧਰ ਤੇ ਉੱਧਰ, ਠੀਕ ਆ। ਉਹ ਕੰਮ ਛੱਡ ਕੇ ਆਪਣਾ ਟਰੈਕਟਰ ਤਿਆਰ ਕਰਿਆ। ਤੇ ਆਹ ਗੱਡੀਆਂ ਦੀ ਰਮਿੰਗ ਦਾ ਕੀ ਖਰਚਾ ਗਾ?
ਆਪਣਾ ਹੀ ਵੀਰੇ 3000 ਰੁਪਏ ਛੋਟੀ ਗੱਡੀ ਦਾ ਜੀ।
ਛੋਟੀ ਗੱਡੀ ਦਾ 3000 ਤੇ ਬਾਕੀ ਗੱਡੀ ਦੇ ਅਕੋਰਡਿੰਗ ਹਨਾ। ਤੇ ਬਾਈਆਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਨੇ ਪਾਤੜਾਂ ਏਰੀਏ 'ਚ ਰਮਿੰਗ ਕਰਾਉਣੀ ਆ, ਐਨ ਘੈਂਟ ਕੰਮ ਆ ਬਾਈਆਂ ਦਾ, ਕਰ ਲਿਓ ਕਨੈਕਟ। ਇੱਕ ਵਾਰ ਨੰਬਰ ਬੋਲ ਵੀ, ਬੋਲੀ ਨੰਬਰ ਬੋਲੀ ਇੱਕ ਵਾਰ।
98146 99039।
ਠੀਕ ਆ। ਲੈ ਵੀ ਮਿੱਤਰੋ, ਕਰ ਲਿਓ ਕਨੈਕਟ ਜੇ ਕਿਸੇ ਨੇ ਪਾਤੜਾਂ ਏਰੀਏ 'ਚ ਰਮਿੰਗ ਕਰਾਉਣੀ ਆ ਗੱਡੀ, ਠੀਕ ਆ। ਮਿੱਤਰੋ, ਰਮਿੰਗ ਤਾਂ ਹੋ ਗਈ, ਟਾਇਰ ਵੀ ਹੋ ਗਏ ਆਪਣੇ ਐਨ ਕਾਲੇ ਕਾਲੇ। ਤੇ ਹੁਣ ਚੱਲਦੇ ਆ ਸਲੂਨ, ਠੀਕ ਆ। ਬਾਕੀ ਅਗਲਾ ਵਲੌਗ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ, ਠੀਕ ਆ। ਮਿੱਤਰੋ, ਆਪਾਂ ਤਾਂ ਹੁਣ ਚੱਲੇ, ਆਪਣਾ ਕੰਮ ਹੋ ਗਿਆ। ਤੇ ਬਾਈਆਂ ਨੂੰ ਟਰੈਕਟਰ ਤੇ ਰਮਿੰਗ ਕਰਾਉਣ ਵਾਸਤੇ ਨਾ ਫੋਨ ਕਰਿਓ, ਜੇ ਕਹਿੰਦੇ ਗੱਡੀਆਂ ਦਾ ਕੰਮ ਕਰਾਉਣਾ ਤਾਂ ਕਰਿਓ, ਹਨਾ। ਟਰੈਕਟਰਾਂ ਦਾ ਕੰਮ ਨਹੀਂ ਕਰਦੇ, ਕਿਤੇ ਟਰੈਕਟਰ ਵਾਸਤੇ ਕਰੋ ਵੀ ਟਰੈਕਟਰ ਰਮਿੰਗ ਕਰਾਉਣਾ ਸੀ, ਟਰੈਕਟਰ ਰਮਿੰਗ ਨਹੀਂ ਕਰਦੇ, ਗੱਡੀਆਂ ਵਾਸਤੇ ਕਰੋ ਫੋਨ। ਨੰਬਰ ਬੋਲੀ ਆਪਣਾ ਇੱਕ ਵਾਰ।
95010 21299।
ਲੈ ਵੀ ਮਿੱਤਰੋ, ਗੱਡੀਆਂ ਦੀ ਰਮਿੰਗ ਵਾਸਤੇ ਕਰ ਲਿਓ ਕਨੈਕਟ। ਓਕੇ ਬਾਈ, ਹੁਣ ਚੱਲਦੇ ਆਪਾਂ ਸਲੂਨ। ਵੀ ਮਿੱਤਰੋ, ਕੱਲੀ ਗੇੜੀ ਛੇੜੀ ਨਹੀਂ, ਘਰ ਦੇ ਵੀ ਕੰਮ ਕਰਨੇ ਪੈਂਦੇ ਆ, ਸੌਦਾ ਪੱਤਾ ਲੈ ਕੇ ਜਾਣਾ ਪੈਣਾ ਨਾਲ। ਤੇ ਇਤਨੇ ਬਾਈ ਪਾ ਕੇ ਰੱਖ ਦੂਗਾ, ਆਪਾਂ ਪਰਚੀ ਫੜਾ ਕੇ ਇਤਨੇ ਵਾਪਸ ਆਉਂਦੇ ਆਪਾਂ। ਲੈ ਵੀ ਮਿੱਤਰੋ, ਆ ਗਏ ਤੀ ਸਲੂਨ। ਤੇ ਦੇਖੋ ਦੇਖੋ, ਦੇਖੇ ਦੇਖੋ, ਦਿਖ ਗਏ, ਦੇਖ ਗਏ ਪੱਤੇ ਤਾਂ ਦਿਖ ਗਏ, ਦਿਖ ਗਏ।
ਕੀ ਹੋ ਗਿਆ?
ਦੇਖੀ ਕਿਵੇਂ ਉੱਠੇ ਆ, ਤਾਸ਼ ਖੇਡਣ ਲੱਗੇ ਪਏ ਆ, ਦੇਖੋ ਕੰਮ ਛੱਡ ਕੇ। ਦੇਖ ਹਾਂ, ਹੁਣ ਖੜਾ ਕਦੋਂ ਹੋ ਗਿਆ?
ਕੀ ਹੋ ਗਿਆ? ਚੱਲ ਕੋਈ ਨਹੀਂ ਬਈ, ਕਹਿੰਦਾ ਖੇਡਦੇ ਨੇ ਤਾਂ।
ਦਿਖਾਈ ਲੈ ਲੈ।
ਆ।
ਇਹਦੀ ਮਿੱਤਰ ਰੁਕ ਗਏ।
ਲੋ ਜੀ,
ਲੈ ਵੀ ਮਿੱਤਰੋ, ਸਲੂਨ ਆ ਗਏ ਤੀ ਤੇ ਟਰੈਕਟਰ ਦੇਖ ਕੇ ਬਾਈ ਆ ਗਏ। ਪਿੰਡ ਕਿਹੜਾ ਬਾਈ ਆਪਣਾ? ਸੇਲ ਵਾਲੇ ਤੋਂ ਭਰਾ ਆ ਗਏ, ਟਰੈਕਟਰ ਦੇਖ ਕੇ ਲੰਘੇ ਜਾਂਦੇ ਸੀ, ਰੁਕ ਗਏ। ਆਪਾਂ ਸਲੂਨ ਖੜੇ ਸੀ ਉਰੇ ਲੱਕੀ ਦੇ। ਲੈ ਵੀ ਮਿੱਤਰੋ, ਹੁਣ ਚੱਲੇ ਆਪਾਂ ਵਾਪਸ, ਸੌਦਾ ਸੁਦਾ ਵੀ ਪੈ ਗਿਆ ਹੁਣ ਆਪਣਾ, ਤੇ ਹੁਣ ਸੌਦਾ ਲੈ ਕੇ ਚੱਲੇ। ਹਾਂ, ਇਕੱਲੇ ਆਪਾਂ ਗੇੜੀ ਲਾਉਣ ਨਹੀਂ ਆਉਂਦੇ ਸੀ, ਨਹੀਂ ਕੰਮ ਵੀ ਕਰੀਂਦੇ ਆ ਘਰ ਬਈ। ਉਹ ਤੇ ਹਾਂ ਪਰਚੀ ਫੜਾਇਆ ਇਹਨੇ, ਸਮਾਨ ਪਾ ਕੇ ਰੱਖਤਾ ਹੁਣ।
ਸੌਦਾ ਸੌਦਾ ਲੈ ਕੇ ਜਾਣਾ ਹੁੰਦਾ।
ਤੇ ਹੁਣ ਚੱਲੇ ਆਪਾਂ ਵਾਪਸ ਪਿੰਡ ਨੂੰ, ਸੌਦਾ ਲੈ ਕੇ ਚੱਲਦੇ ਹਾਂ।
ਚਾਹ ਤਾਂ ਬਣਾ ਲਓ ਯਾਰ ਇੱਕ ਜਣਾ ਚਾਹ।
ਹੈਂ, ਚਾਹ ਪੀਏਗਾ?
ਹੋਰ
ਗੱਲੇ ਬਣ ਗਈ ਫਿਰ ਤਾਂ, ਕਰ ਲਾ ਕਰਾਂ ਜਲਦੀ ਜਲਦੀ ਚਾਹ ਪੀ ਕੇ ਫਿਰ ਚੱਲਦੇ ਹਾਂ।
ਮੰਗਾਓ ਦੁੱਧ, ਲਿਆਓ ਬਾਈ, ਲਿਆ ਬਾਈ ਦੁੱਧ। ਫੌਜੀ ਚਾਹ ਪੀ ਕੇ ਜਾਈਂ ਬਾਈ।
ਤੇ ਤੁਹਾਨੂੰ ਬਾਹਰ ਤੁਹਾਨੂੰ ਪਬਲਿਕ ਰਿਜੈਕਸ਼ਨ ਦਿਖਾਵਾਂ, ਥੋੜੀ ਜਿਹੀ ਜਾਲੀ ਕਰਕੇ ਸਹੀ ਨਹੀਂ ਆਂਦੀ, ਬਾਕੀ ਦੇਖੋ।
ਓਏ 2 ਮਿੰਟ।
ਪੈਸੇ ਲੱਗਣੇ ਆ, ਪੈਸੇ ਲੱਗਣੇ ਆ, ਪੈਸੇ ਫ੍ਰੀ ਨਹੀਂ ਲੈ, ਠੀਕ ਹੈ ਨਾ?
ਮੈਂ ਵੀ ਫੋਟੋ ਖਿਚਾ। ਕਿੰਨੇ?
ਨਾ, ਹਾਂ, ਪਾਰਟਨਰਸ਼ਿਪ 'ਚ ਕੋਈ ਉਹ ਨਹੀਂ। ਇਹਦਾ ਭਰਾ, ਹਾਂ, ਇਹਦਾ ਭਰਾ ਨੇ ਆਪਣੇ ਤਾਂ ਫ੍ਰੀ ਆ ਕੰਮ। ਲੈ ਵੀ ਮਿੱਤਰੋ, ਚਾਹ ਆ ਗਈ। ਇੱਥੇ ਕੋਈ ਨਹੀਂ ਆਪੇ ਬਣਾਉਂਦਾ। ਬਣਾਈ ਕਿਹੜੇ ਨੇ ਆ ਇਹਨੇ? ਚਾਹ ਆਪੇ ਬਣਦੀ ਆ, ਆਪੇ ਪੀਵਾਂਗੇ, ਠੀਕ ਆ। ਤੇ ਹੁਣ ਆਪਾਂ ਚੱਲੇ, ਠੰਡ ਵੀ ਹੋ ਗਈ, ਸੌਦਾ ਚੱਕ ਕੇ ਹੁਣ ਚੱਲੇ ਪਿੰਡ ਨੂੰ। ਬਾਕੀ ਬਲੌਗ ਅੱਗੇ। ਮਿੱਤਰੋ, ਹੁਣ ਚੱਲੇ ਵਾਪਸ। ਲੈ ਵੀ ਮਿੱਤਰੋ, ਹੁਣ ਆ ਗਏ ਆਪਾਂ ਘਰ ਤੇ ਕੱਲ ਵਾਲੀ ਵੀਡੀਓ 'ਚ ਆਪਾਂ ਕਰਾਂਗੇ ਡੈਕ ਡੁੱਕ ਫਿੱਟ, ਰਮਿੰਗ ਹੋ ਗਈ, ਸਾਰਾ ਕੁਝ ਹੋ ਗਿਆ। ਹੁਣ ਰਹਿ ਗਿਆ ਆਪਣਾ ਡੈਕ ਤੇ ਛਤਰੀ ਦਾ ਕੰਮ। ਅਗਲਾ ਬਲੌਗ ਦੇਖਣ ਲਈ ਚੈਨਲ ਕਰ ਲਓ subscribe. Bye bye.